ਕਿਸੇ ਵੀ ਵਿਦੇਸ਼ ਦਾ ਨਾਗਰਿਕ ਮਾਰਿਆ ਜਾਂਦਾ, ਕਿਸੇ ਵੀ ਦੇਸ਼ ਦਾ, ਉਹਦੀ ਸਾਰੀ ਸਰਕਾਰ ਉਹਦੇ ਪਿੱਛੇ ਖਲੋ ਜਾਂਦੀ ਆ। ਹਾਂਜੀ, ਤੁਸੀਂ ਰੋਜ਼ ਖਬਰਾਂ 'ਚ ਰਹੇ। ਅੱਜ 35 ਦਿਨ ਤੋਂ ਤਿਲ ਤਿਲ ਕਰਕੇ ਸਾਡੇ ਪ੍ਰਧਾਨ ਜੀ ਦੀ ਜ਼ਿੰਦਗੀ ਖਤਮ ਹੋ ਰਹੀ ਆ। ਪੰਜਾਬ ਦੇ ਸੀਐਮ ਦਾ ਜਾਂ ਸੈਂਟਰ ਦੇ ਕਿਸੇ ਵੀ ਮੰਤਰੀ ਦਾ ਬਿਆਨ ਆਇਆ, ਫਿਰ ਸਾਡੇ ਨਾਲ ਆ ਕੇ ਗੱਲਬਾਤ ਤੇ ਕਰੋ। ਅਸੀਂ ਉਹ ਆ ਜਿਨ੍ਹਾਂ ਦੀਆਂ 93% ਆਜ਼ਾਦੀ 'ਚ ਉਦੋਂ ਕੁਰਬਾਨੀਆਂ। ਆਹ ਸਾਡੇ ਤੇ ਵੱਖਰੇ ਵੱਖਰੇ ਅਟੈਕ ਲਾਏ ਜਾ ਰਹੇ ਆ। ਵੀਰ ਜੀ, ਇਹ ਦੁੱਖ ਹੈ ਸਾਨੂੰ। ਸਾਡੇ ਤੋਂ ਪੁੱਤ ਨਹੀਂ ਮਰਵਾਏ ਜਾਂਦੇ। 9 ਮਹੀਨੇ ਮਾਂ ਆਪਦੇ ਗਰਭ 'ਚ ਬੱਚੇ ਨੂੰ ਰੱਖਦੀ ਹੈ, 7-8 ਮਹੀਨੇ 'ਚ ਤੀਕਰ ਉਹਦੀ ਸੇਵਾ ਕਰਦੀ ਹੈ। ਜਦੋਂ 22 ਸਾਲ ਦਾ ਸ਼ੁਭਕਰਨ ਸ਼ਹੀਦ ਹੋਇਆ ਨਾ, ਲਾਗੇ ਹਾਂ ਮੌਕੇ ਤੇ ਇੱਥੇ ਤਾਵਾਂ ਨਿਕਲ ਗਈਆਂ। ਮਾਂ ਪਿਓ ਨੇ ਉਹਨੂੰ ਵਿਆਹੁਣਾ ਸੀ, ਘਰੇ ਨੂੰਹ ਲਿਆਉਣੀ, ਤੇ ਜਦੋਂ ਅਰਥੀ ਪੁੱਤ ਦੀ ਜਵਾਨ ਦੀ ਚਲੇ ਜਾਏ, ਕੀ ਹਾਲਾਤ ਹੋ ਰਹੇ ਸਾਡੇ ਪੰਜਾਬ ਦੇ ਪਿੰਡਾਂ ਦੇ, ਇਹ ਸਾਡੇ ਤੋਂ ਦੁੱਖ ਨਹੀਂ ਝੱਲਿਆ ਜਾ ਰਿਹਾ।